ਇਹ ਪ੍ਰੋਬਲਮ ਮੈਨੂੰ ਵੈਸੇ ਤੇ ਬਚਪਨ ਤੋਂ ਹੀ ਹੈਗੀ ਹੈ, ਲੇਕਿਨ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਸੀ ਹੈਗੀ ਕਿ ਕਿਸੇ ਨੂੰ ਇਹ ਲੱਗੇ ਕਿ ਜਾਂ ਮੈਨੂੰ ਲੱਗੇ ਕਿ ਮੈਂ ਬਲਾਈਂਡ ਹੋ ਰਿਹਾ ਵਾਂ। 9 ਔਰ 10 ਈਅਰ ਜਾਂ ਸਮਝ ਲਓ ਕਿ ਜ਼ਿਆਦਾ ਜ਼ਿਆਦਾ 5-6 ਸਾਲ ਸਮਝ ਲਓ ਤੇ ਮੈਨੂੰ ਇਦਾਂ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਕਿ ਮੈਨੂੰ ਹੁਣ ਕਿਸੇ ਦੀ ਸਹਾਇਤਾ ਦੀ ਲੋੜ ਹੈ।
ਜੀ,
ਸੰਗੀਤ ਦੀ ਜਿੱਥੇ ਤੱਕ ਗੱਲ ਹੈ, ਇਹ ਮੇਰਾ ਪੈਸ਼ਨ ਹੈਗਾ ਕਿ ਇਸ ਤਰ੍ਹਾਂ ਮੈਨੂੰ ਲੱਗ ਨਹੀਂ ਸੀ ਰਿਹਾ ਕਿ ਮੈਂ ਮਤਲਬ ਬਲਾਈਂਡ ਹੋ ਜਾਣਾ। ਤੇ ਹੁਣ ਜਿਵੇਂ ਮੈਨੂੰ ਮਹਿਸੂਸ ਹੋ ਰਿਹਾ ਤੇ ਮੈਨੂੰ ਬੜੀ ਅਫਸੋਸ ਹੁੰਦਾ ਯਾਰ, ਪਹਿਲਾਂ ਕਿਉਂ ਨਹੀਂ ਕਰ ਲਿਆ।
ਬਿਲਕੁਲ।
ਇਸ ਸਮੇਂ ਮੈਂ ਬਹੁਤ ਗੁਜ਼ਾਰ ਦਿੱਤਾ। ਜਨਮ ਤੋਂ ਹੀ ਬਲਾਈਂਡ ਹੁੰਦੇ ਨੇ ਨਾ, ਉਹਨਾਂ ਨੂੰ ਇਹ ਮਹਿਸੂਸ ਨਹੀਂ ਹੁੰਦਾ ਹੁੰਦਾ ਕਿ ਲੈ ਵੀ ਮੈਂ ਮਤਲਬ ਇਸ ਤਰ੍ਹਾਂ ਦੁੱਖ ਦਾ ਨਹੀਂ ਉਹਨਾਂ ਦਾ ਦਿਲ ਕਿ ਯਾਰ ਸਾਡੇ ਨਾਲ ਕੀ ਹੋ ਗਿਆ, ਕਿਉਂਕਿ ਉਹਨਾਂ ਦੀ ਉਹੀ ਲਾਈਫ ਹੈ। ਮੈਂ ਹੁਣ ਸਾਰੀ ਜ਼ਿੰਦਗੀ ਦੇਖ ਚੁੱਕਾ, ਸਾਰੇ ਰੰਗ ਢੰਗ ਸਾਰੇ ਦੇਖ ਚੁੱਕਾ ਜ਼ਿੰਦਗੀ ਦੇ, ਤੇ ਹੁਣ ਆ ਕੇ ਜਦੋਂ ਮੈਨੂੰ ਕਿਸੇ ਦਾ ਸਹਾਰਾ ਲੈਣਾ ਪੈਂਦਾ ਤੇ ਮੈਨੂੰ ਥੋੜੀ ਨਹੀਂ ਬਹੁਤ ਜ਼ਿਆਦਾ ਕਈ ਵਾਰ ਮਹਿਸੂਸ ਹੁੰਦਾ ਹੈ। ਖੁਸ਼ ਰਹਿਣਾ ਚਾਹੀਦਾ, ਡਿਪਰੈਸ਼ਨ 'ਚ ਨਹੀਂ ਆਉਣਾ ਚਾਹੀਦਾ ਕਿ ਮੈਨੂੰ ਕੀ ਹੋ ਗਿਆ ਜਾਂ ਸਮਝ ਲਓ ਕਿ ਇਨਸਾਨ ਨੂੰ ਕੋਈ ਬਹੁਤਾ ਆਪਣੇ ਆਪ ਨੂੰ ਹਾਂ, ਕਮਜ਼ੋਰ ਨਹੀਂ ਮਹਿਸੂਸ ਕਰਨਾ ਚਾਹੀਦਾ।
ਹੂੰ। ਕਮਜ਼ੋਰ ਨਹੀਂ
ਆਪਾਂ ਬਹੁਤ ਖੁਸ਼ ਹੈਗੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਕਹਿੰਦੇ ਨੇ ਜੇਕਰ ਬੰਦੇ ਅੰਦਰ ਜਜ਼ਬਾ ਨਾ ਹੋਵੇ, ਬੰਦਾ ਕੀ ਕੁਝ ਨਹੀਂ ਕਰ ਸਕਦਾ। ਬਿਲਕੁਲ ਇਹ ਗੱਲ ਕਿਤੇ ਨਾ ਕਿਤੇ ਸੱਚ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਅੱਜ ਸਾਡੇ ਨਾਲ ਮੌਜੂਦ ਨੇ ਅਜੇ ਕਪੂਰ, ਜੋ ਕਿ ਅੱਖਾਂ ਤੋਂ ਤਾਂ ਨਹੀਂ ਦੇਖ ਸਕਦੇ ਪਰ ਟੈਲੈਂਟ ਦੀ ਆਪਾਂ ਗੱਲ ਕਰੀਏ ਬਹੁਤ ਜ਼ਿਆਦਾ ਟੈਲੈਂਟ ਹੈ, ਗਾ ਵੀ ਬਹੁਤ ਵਧੀਆ ਤਰੀਕੇ ਨਾਲ ਲੈਂਦੇ ਨੇ। ਇਸ ਦੇ ਨਾਲ ਆਪਾਂ ਗੱਲ ਕੀਤੀ ਜਾਵੇ ਬਾਂਸੁਰੀ ਦੀ, ਬਹੁਤ ਸੋਹਣੀ ਬਾਂਸੁਰੀ ਵਜਾ ਲੈਂਦੇ ਨੇ। ਤੇ ਇੱਕ ਖਾਸ ਗੱਲ ਹੋਰ, ਇਹਨਾਂ ਦੀ ਅੱਖਾਂ ਦੀ ਰੋਸ਼ਨੀ ਬਚਪਨ ਤੋਂ ਨਹੀਂ ਸਗੋਂ ਕੁਝ ਟਾਈਮ ਪਹਿਲਾਂ ਹੀ ਜਿਹੜੀ ਹੈ ਚਲੀ ਗਈ। ਤੇ ਸਾਰੀ ਗੱਲਬਾਤ ਕਰਦੇ ਕਿਵੇਂ ਅੱਖਾਂ ਦੀ ਰੋਸ਼ਨੀ ਗਈ, ਕੀ ਕੀ ਲਾਈਫ ਦੇ ਵਿੱਚ ਜਿਹੜੇ ਚੇਂਜਸ ਆਏ, ਤੇ ਸਾਰੀ ਗੱਲਬਾਤ ਕਰਦੇ ਤੇ ਜਾਣਦੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, the city headlines ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਸਰ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਤੁਹਾਡੀ ਜ਼ਿੰਦਗੀ ਬਾਰੇ। ਪਹਿਲਾਂ ਤਾਂ ਸਰ ਇਹ ਦੱਸੋ, ਅੱਖਾਂ ਦੀ ਰੋਸ਼ਨੀ ਕਿੰਨੇ ਟਾਈਮ ਤੱਕ ਰਹੀ ਤੇ ਕਿੰਨੇ ਟਾਈਮ ਤੋਂ ਬਾਅਦ ਜਿਹੜੀ ਇਹ ਚਲੀ ਗਈ?
ਹਾਂ ਨੇਹਾ ਜੀ, ਇਸ ਤਰ੍ਹਾਂ ਕਿ ਇਹ ਪ੍ਰੋਬਲਮ ਮੈਨੂੰ ਵੈਸੇ ਤੇ ਬਚਪਨ ਤੋਂ ਹੀ ਹੈਗੀ ਹੈ, ਲੇਕਿਨ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਸੀ ਹੈਗੀ ਕਿ ਕਿਸੇ ਨੂੰ ਇਹ ਲੱਗੇ ਕਿ ਜਾਂ ਮੈਨੂੰ ਲੱਗੇ ਕਿ ਮੈਂ ਬਲਾਈਂਡ ਹੋ ਰਿਹਾ ਵਾਂ। ਆਪਣਾ ਮੈਂ ਕੰਮ ਬਹੁਤ ਵਧੀਆ, ਆਪਣਾ ਜੋ ਵੀ ਦਿਨਚਰਿਆ ਬੜੀ ਅੱਛੀ ਤਰੀਕੇ ਨਾਲ ਕਰਦਾ, ਈਵਨ ਕਿ ਸਕੂਟਰ ਕਾਰ ਚਲਾ ਲੈਂਦਾ ਸੀ ਮੈਂ ਤੇ ਜਾਂ ਫਿਰ ਕ੍ਰਿਕਟ ਵੀ ਖੇਲਦਾ ਸੀ। ਤੇ ਇਹ ਸਿੰਸ ਟੂ 9 ਔਰ 10 ਈਅਰ ਜਾਂ ਸਮਝ ਲਓ ਕਿ ਜ਼ਿਆਦਾ ਜ਼ਿਆਦਾ 5-6 ਸਾਲ ਸਮਝ ਲਓ ਤੇ ਮੈਨੂੰ ਇਦਾਂ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਕਿ ਮੈਨੂੰ ਹੁਣ ਕਿਸੇ ਦੀ ਸਹਾਇਤਾ ਦੀ ਲੋੜ ਹੈਗੀ, ਮੈਨੂੰ ਟੱਚ ਕਰਨਾ ਪੈਂਦਾ ਕਿਸੇ ਨੂੰ।
ਜੀ, ਜ਼ਰੂਰਤ ਹੈ।
ਤੇ ਕੁੱਲ ਮਿਲਾ ਕੇ ਮੇਰਾ ਇਸ ਤਰ੍ਹਾਂ ਹੀ ਬਿਜ਼ਨਸ ਵੀ ਮੈਂ ਕਰਦਾ ਰਿਹਾ, ਐਲਬਮ ਵੀ ਬਣਾਉਂਦੇ ਸੀ ਅਸੀਂ, ਸਾਹੀ ਚਿੱਠੀ ਬਣਾਉਂਦੇ ਹਾਂ, ਹੁਣ ਵੀ ਥੋੜਾ ਬਹੁਤਾ ਕਰਦਾ ਮੈਂ ਕੰਮ। ਤੇ ਜਿਹੜਾ ਸੰਗੀਤ ਦੀ ਜਿੱਥੇ ਤੱਕ ਗੱਲ ਹੈ, ਉਹ ਇਹ ਮੇਰਾ ਪੈਸ਼ਨ ਹੈਗਾ ਤੇ ਮੈਂ ਇਹਨੂੰ ਬਹੁਤ ਪਿਆਰ ਕਰਦਾ ਵਾਂ। ਬਾਂਸੁਰੀ ਵੀ ਮੈਂ ਸਿੱਖਿਆ ਨਹੀਂ ਆ, ਹਾਰਮੋਨੀਅਮ ਵੀ ਸਿੱਖਿਆ ਨਹੀਂ, ਮੈਂ ਆਪਣੇ ਹੀ ਪਰਮਾਤਮਾ ਨੇ ਸਮਝ ਲਓ ਕਿ ਗੋਡ ਗਿਫਟ ਸਮਝ ਲਓ ਜਾਂ ਸਿੰਗਿੰਗ ਜੋ ਕਰਦਾ ਹੈਗਾ ਗੋਡ।
ਜੀ ਸਰ, ਜਿਵੇਂ ਤੁਸੀਂ ਕਿਹਾ ਹੈ ਨਾ, ਅੱਖਾਂ ਦੀ ਰੋਸ਼ਨੀ ਘਟਦੀ ਚਲੀ ਗਈ, ਤੁਹਾਨੂੰ ਲੱਗ ਰਿਹਾ ਵੀ ਮੈਨੂੰ ਕਿਸੇ ਦੇ ਸਹਾਇਤਾ ਦੀ, ਸਹਾਰੇ ਦੀ ਲੋੜ ਆ। ਲਾਈਫ ਦੇ ਵਿੱਚ ਕਿੰਨੀ ਕੁ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀਗਾ? ਕਈ ਵਾਰੀ ਹੁੰਦਾ ਆਪਣੇ ਆਪ ਤੇ ਗੁੱਸਾ ਆਉਂਦਾ ਸੀਗਾ ਵੀ ਕੋਈ ਕੰਮ ਕਰਨਾ, ਮੈਨੂੰ ਕਿਉਂ ਕਿਸੇ ਦਾ ਸਹਾਰਾ ਲੈਣਾ ਪੈ ਰਿਹਾ?
ਬਹੁਤ ਸਹੀ ਪ੍ਰਸ਼ਨ ਹੈ ਤੁਹਾਡਾ ਮੈਡਮ ਨੇਹਾ। ਅਗਰ ਜਿਹੜੇ ਜਨਮ ਤੋਂ ਹੀ ਬਲਾਈਂਡ ਹੁੰਦੇ ਨੇ ਨਾ, ਉਹਨਾਂ ਨੂੰ ਇਹ ਮਹਿਸੂਸ ਨਹੀਂ ਹੁੰਦਾ ਹੁੰਦਾ ਕਿ ਲੈ ਵੀ ਮੈਂ ਮਤਲਬ ਇਸ ਤਰ੍ਹਾਂ ਦੁੱਖ ਦਾ ਨਹੀਂ ਉਹਨਾਂ ਦਾ ਦਿਲ ਕਿ ਯਾਰ ਸਾਡੇ ਨਾਲ ਕੀ ਹੋ ਗਿਆ, ਕਿਉਂਕਿ ਉਹਨਾਂ ਦੀ ਉਹੀ ਲਾਈਫ ਹੈ।
ਬਿਲਕੁਲ, ਕਿਉਂਕਿ ਉਹਨਾਂ ਨੇ ਉਹ ਦੁਨੀਆ ਦੇ ਉਹ ਰੰਗ ਨਹੀਂ ਦੇਖੇ ਹੁੰਦੇ।
You are absolutely right. ਹਾਂਜੀ, ਮੈਂ ਹੁਣ ਸਾਰੀ ਜ਼ਿੰਦਗੀ ਦੇਖ ਚੁੱਕਾ, ਸਾਰੇ ਰੰਗ ਢੰਗ ਸਾਰੇ ਦੇਖ ਚੁੱਕਾ ਜ਼ਿੰਦਗੀ ਦੇ, ਤੇ ਹੁਣ ਆ ਕੇ ਜਦੋਂ ਮੈਨੂੰ ਕਿਸੇ ਦਾ ਸਹਾਰਾ ਸਹਾਰਾ ਲੈਣਾ ਪੈਂਦਾ ਹੈ, ਤੇ ਮੈਨੂੰ ਥੋੜੀ ਨਹੀਂ ਬਹੁਤ ਜ਼ਿਆਦਾ ਕਈ ਵਾਰ ਮਹਿਸੂਸ ਹੁੰਦਾ ਹੈ, ਸ਼ਰਮ ਵੀ ਮਹਿਸੂਸ ਹੁੰਦੀ ਹੈ ਜਾਂ ਐਦਾਂ ਹੈਜੀਟੇਸ਼ਨ ਹੁੰਦੀ ਹੈ ਕਿ ਕਿਸੇ ਨੂੰ ਕਹਿਣ ਨੂੰ ਯਾਰ ਕਿ ਮੈਨੂੰ ਉੱਥੇ ਤੱਕ ਸੜਕ ਪਾਰ ਕਰਾ ਦੇ ਜਾਂ ਕਿਸ ਤਰ੍ਹਾਂ ਕਰਕੇ। ਤੇ ਹੁਣ ਜਿੱਥੇ ਤੱਕ ਤੁਹਾਡੀ ਗੱਲ ਹੈ ਕਿ ਕਿੰਨਾ ਕੁ ਹੁੰਦਾ ਹੈ, ਇਹਦਾ ਮੈਂ ਮੈਜ਼ਰਮੈਂਟ ਨਹੀਂ ਹੈ, ਮੈਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਜੀ। ਹਾਂਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਪਹਿਲਾਂ ਤੁਹਾਡੇ?
ਪਰਿਵਾਰ ਦੋ ਬੇਟੀਆਂ ਮੇਰੀਆਂ, ਮੈਰਿਡ ਹੈਗੀਆਂ, ਤੇ ਮੈਂ ਔਰ ਮਿਸਿਸ ਦੋਨੋਂ ਅਸੀਂ।
ਤੇ ਘਰੋਂ ਸਪੋਰਟ ਪੂਰੀ ਮਿਲਦੀ ਹੈ? ਮਤਲਬ ਘਰੇ ਮਤਲਬ ਕਿ ਕਈ ਵਾਰੀ ਇਦਾਂ ਤਾਂ ਨਹੀਂ ਹੁੰਦਾ ਕਿ ਘਰ ਦੇ ਵੀ ਮਤਲਬ ਦੁਖੀ ਹੋ ਜਾਂਦੇ ਹੋਣਗੇ ਜਾਂ ਕੁਝ ਕਈ ਵਾਰੀ ਜਿਹੜੇ ਆ ਸ਼ਬਦ ਜਿਹੜੇ ਆ ਬੋਲ ਦਿੰਦੇ ਹੋਣਗੇ?
ਸਹੀ ਦੱਸਾਂ ਤੇ ਹਜੇ ਤੱਕ ਨੇ ਇਹੋ ਜਿਹਾ ਪ੍ਰਮਾਤਮਾ ਨੇ ਦਿਖਾਇਆ ਨਹੀਂ ਮੈਨੂੰ। ਔਰ ਸਮਾਜ ਵਿੱਚ ਤੁਹਾਡੇ ਵਰਗੇ ਬੜੇ ਅੱਛੇ ਪਰਸਨ ਹੈਗੇ ਜਿਹੜੇ ਕਿ ਕਦੀ ਉਹਨਾਂ ਨੇ ਮੈਨੂੰ ਅਹਿਸਾਸ ਹੋਣ ਨਹੀਂ ਦਿੱਤਾ। ਕੁਝ ਮੈਂ ਇਹ ਚੀਜ਼ ਇਹ ਸਮਝਦਾ ਵਾਂ ਕਿ ਇਨਸਾਨ ਦੀ ਨਾ ਆਪਣੀ ਆਪਣੀ ਖੁਦ ਦੀ ਜਿਹੜੀ ਭਾਸ਼ਾ ਹੈ ਨਾ, ਉਹੀ ਤੁਹਾਨੂੰ ਅੱਗੋਂ ਰਿਐਕਟ ਜੋ ਕੋਈ ਬੰਦਾ ਕਰਦਾ ਹੈ, ਉਹਦੇ ਉੱਤੇ ਰਿਐਕਸ਼ਨ, ਤੁਹਾਡਾ ਜੋ ਐਕਸ਼ਨ ਹੋਏਗਾ ਉਹਦਾ ਹੀ ਰਿਐਕਸ਼ਨ ਹੋਏਗਾ। ਅਗਰ ਤੁਸੀਂ ਕੜਵਾ ਬੋਲਦੇ ਹੋ ਨਾ, ਤੇ ਸਾਹਮਣੇ ਵਾਲਾ ਵੀ ਕੜਵਾ ਹੀ ਬੋਲੇਗਾ। ਤੇ ਮੇਰੀ ਨੇਚਰ ਇਦਾਂ ਦੀ ਹੈ ਕਿ ਮੈਂ ਹਰ ਬੰਦੇ ਨਾਲ ਫਰੈਂਡਲੀ ਹੈਗਾ।
ਕੀ ਬਾਤ ਹੈ ਸਰ। ਜਦੋਂ ਅੱਖਾਂ ਤੋਂ ਦਿਖਦਾ ਸੀਗਾ ਉਦੋਂ ਲਾਈਫ ਕਿੱਦਾਂ ਦੀ ਲੱਗਦੀ ਸੀ ਤੇ ਅੱਜ ਨਹੀਂ ਦਿਖਦਾ ਤੇ ਅੱਜ ਲਾਈਫ ਕਿੱਦਾਂ ਦੀ ਲੱਗਦੀ ਹੈ?
ਸਹੀ ਦੱਸਾਂ ਤੇ ਅਗਰ ਮੈਨੂੰ ਪਤਾ ਹੁੰਦਾ ਕਿ ਮੈਂ ਇੰਨੇ ਕੁ ਟਾਈਮ 'ਚ ਮੈਂ ਸਮਝ ਲਓ ਬਲਾਈਂਡ ਵਾਲੇ ਪਾਸੇ ਚਲੇ ਜਾਣਾ, ਤੇ ਸ਼ਾਇਦ ਮੈਂ ਬਹੁਤ ਤਰੱਕੀ ਕਰ ਜਾਂਦਾ। ਅਸੀਂ ਆਲਸਪੁਣਾ ਕਰ ਜਾਂਦੇ, ਇਨਸਾਨ ਦੀ ਫਿਤਰਤ ਹੈਗੀ ਹੈ, ਨਾ? ਤੇ ਉਦੋਂ ਮੈਨੂੰ ਇਹ ਜੱਜਮੈਂਟ ਨਹੀਂ ਹੋਈ ਕਿ ਲੈ ਵੀ ਮੈਂ ਇੱਕ ਟਾਈਮ ਇਦਾਂ ਹੋ ਜਾਣਾ, ਕਿ ਇਸ ਤਰ੍ਹਾਂ ਮੈਨੂੰ ਲੱਗ ਨਹੀਂ ਸੀ ਰਿਹਾ ਕਿ ਮੈਂ ਮਤਲਬ ਬਲਾਈਂਡ ਹੋ ਜਾਣਾ। ਤੇ ਹੁਣ ਹੁਣ ਜਿਵੇਂ ਮੈਨੂੰ ਮਹਿਸੂਸ ਹੋ ਰਿਹਾ ਤੇ ਮੈਨੂੰ ਬੜੀ ਅਫਸੋਸ ਹੁੰਦਾ ਯਾਰ ਪਹਿਲਾਂ ਕਿਉਂ ਨਹੀਂ ਕਰ ਲਿਆ। ਸਮੇਂ ਮੈਂ ਬਹੁਤ ਗੁਜ਼ਾਰ ਦਿੱਤਾ ਹੈ। ਤੇ
ਲੱਗਦਾ ਹੈ ਕਿ ਅੱਜ ਕੱਲ ਦੇ ਲੋਕ ਸਮੇਂ ਦੀ ਬਿਲਕੁਲ ਕਦਰ ਨਹੀਂ ਕਰਦੇ?
ਬਹੁਤ ਸਹੀ ਕਿਹਾ ਜੀ, ਸਮੇਂ ਤੇ ਇੰਨਾ ਕੁ ਵੈਲਿਊਏਬਲ ਹੈਗਾ, ਕੀਮਤੀ ਹੈ। ਮੈਂ ਪਿੱਛੇ ਜਿਹਾ ਕੋਈ ਸੀਰੀਅਲ ਵੀ ਦੇਖ ਰਿਹਾ, ਕ੍ਰਿਸ਼ਨ ਭਗਵਾਨ ਦਾ ਇੱਕ ਪ੍ਰਵਚਨ ਵੀ ਸੀਗਾ ਕਿ ਜ਼ਿੰਦਗੀ 'ਚ ਅਗਰ ਕੋਈ ਕੀਮਤੀ ਚੀਜ਼ ਹੈਗੀ ਹੈ ਤੇ ਉਹ ਸਭ ਤੋਂ ਕੀਮਤੀ ਸਮੇਂ ਹੀ ਹੈ। ਸਮੇਂ ਨੂੰ ਕਦੀ ਵੀ ਗੁਜ਼ਾਰਨਾ ਨਹੀਂ ਚਾਹੀਦਾ, ਮਤਲਬ ਵੇਸਟ ਨਹੀਂ ਕਰਨਾ ਚਾਹੀਦਾ। ਟਾਈਮ ਤੇ ਬੰਦਾ ਆਪਣਾ ਕੰਮ ਕਰੇ।
ਸੋ ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਤੁਹਾਡੀ ਸਿੰਗਿੰਗ ਬਾਰੇ, ਗਾਇਕੀ ਬਾਰੇ। ਕਿੱਦਾਂ ਇਹਦਾ ਸ਼ੌਂਕ ਪਿਆ, ਕਿਵੇਂ ਕਿਵੇਂ ਲਾਈਫ ਦੇ ਵਿੱਚ ਜਿਹੜਾ ਪ੍ਰੋਗਰੈਸ ਹੁੰਦੀ ਰਹੀ ਸਿੰਗਿੰਗ ਨੂੰ ਲੈ ਕੇ?
ਸ਼ੌਂਕ ਦੀ ਜੇ ਗੱਲ ਕਹੀਏ, ਅਗਰ ਆਪਾਂ ਪਹਿਲੇ ਬਜ਼ੁਰਗਾਂ ਦੀ ਗੱਲ, ਮਤਲਬ ਸਾਇੰਟਿਸਟਾਂ ਦੀ ਗੱਲ ਅਗਰ ਮੰਨੀ ਜਾਵੇ ਕਿ DNA 'ਚ ਕੋਈ ਮਤਲਬ ਸੰਗੀਤ ਹੁੰਦਾ ਹੈ, ਇਹ ਵਾਕਈ ਗੱਲ ਸਹੀ ਹੈ ਕਿ ਮੇਰੇ ਨਾਨਾ ਜੀ ਸੀ, ਮਤਲਬ ਸ਼ੌਂਕ ਰੱਖਦੇ ਸੀ ਤੇ ਹਾਰਮੋਨੀਅਮ ਉਹਨਾਂ ਕੋਲ ਮੈਂ ਬਚਪਨ 'ਚ ਲੈ ਆਂਦਾ ਸੀ ਤੇ ਆਪੇ ਹੀ ਵਜਾਉਂਦਾ ਰਹਿੰਦਾ ਹੁੰਦਾ ਸੀ। ਸ਼ਾਇਦ it may be possible ਕਿ ਉਹੀ ਮੇਰੇ 'ਚ ਅੰਦਰ ਇੱਕ ਸ਼ੌਂਕ ਹੈਗਾ ਸੀ।
ਕਿਆ ਬਾਤ ਹੈ! ਇਹ ਨਾਨਾ ਜੀ ਦਾ ਦਿੱਤਾ ਹੋਇਆ ਹਾਰਮੋਨੀਅਮ?
ਇਹ ਹਾਰਮੋਨੀਅਮ, ਹਾਂਜੀ, ਇਹ ਮੇਰੇ ਨਾਨਾ ਜੀ ਦਾ ਹੈ।
ਕਿਆ ਬਾਤ ਹੈ! ਤੇ ਦੋ ਚਾਰ ਲਾਈਨਾਂ ਹੋ ਜਾਈਏ ਤਾਂ ਕਿ ਸਾਡੀ ਆਡੀਅੰਸ ਨੂੰ ਪਤਾ ਲੱਗ ਜਾਏ ਕਿ ਜੇਕਰ ਦਿਲੋਂ ਕੁਝ ਕਰਨਾ ਚਾਹਵੇ ਤੇ ਉਹ ਹਰ ਚੀਜ਼ ਪੋਸੀਬਲ ਹੋ ਸਕਦੀ ਹੈ।
ਹਾਂਜੀ, ਕਿਉਂ ਨਹੀਂ, ਕਿਉਂ ਨਹੀਂ, ਕਿਉਂ ਨਹੀਂ, ਬਿਲਕੁਲ। ਮੈਂ ਤੁਹਾਨੂੰ ਸੁਣਾ ਦੇਣਾ।
ਜੀ।
ਤੇ ਮੈਡਮ, ਮੈਂ ਤੁਹਾਡੇ ਕੋਲ ਇਜਾਜ਼ਤ ਲੈਣਾ ਚਾਹਾਂਗਾ ਕਿ ਪੰਜਾਬੀ ਸੁਣਾ ਦਿਆਂ ਜਾਂ ਹਿੰਦੀ ਸੁਣਾ ਦਿਆਂ?
ਸਰ,
ਕਿਉਂਕਿ ਮੇਰੇ ਕੋਲ ਦੋਨੋਂ ਮੈਟਰ ਹੈਗੇ ਨੇ।
ਦੋਨੋਂ ਸੁਣਾ ਦਿਓ ਸਰ, ਪਹਿਲਾਂ ਪੰਜਾਬੀ ਸੁਣਾ ਦਿਓ।
ਲੋ, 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 ਸੁਣਾ ਦੇਣਾ ਜੀ।
ਜੀ।
ਲੋ। ਇਹ ਮੈਡਮ ਸਾਡੇ ਨਾਨਾ ਜੀ ਦਾ ਦਿੱਤਾ ਹੋਇਆ ਹਾਰਮੋਨੀਅਮ ਹੈ।
ਜੀ।
ਤੇ ਜਦੋਂ ਹੌਲੀ ਜਿਹੀ ਲੈਨਾ ਮੇਰਾ ਨਾਂ, ਹਾਏ ਹਾਏ ਵੇ ਜਦੋਂ ਹੌਲੀ ਜਿਹੀ ਲੈਂਦਾ ਮੇਰਾ ਨਾਂ, ਮੈਂ ਥਾਂ ਮਰ ਜਾਨੀ ਆਂ ਵੇ, ਮੈਂ ਥਾਂ ਮਰ ਜਾਨੀ ਆਂ। ਹਾਏ ਹਾਏ ਵੇ ਜਦੋਂ ਹੌਲੀ ਜਿਹੀ ਲੈਂਦਾ ਮੇਰਾ ਨਾਂ। ਮਰਦਾਂ ਦੇ ਵਾਅਦੇ ਝੂਠੇ, ਝੂਠਾ ਹੁੰਦਾ ਪਿਆਰ ਵੇ, ਝੂਠਾ ਹੁੰਦਾ ਪਿਆਰ ਵੇ। ਕਰਕੇ ਮੁਹੱਬਤਾਂ ਕੌਲ ਜਾਂਦੇ ਹਾਰ ਵੇ, ਕੀ ਐਤਬਾਰ ਜਦੋਂ ਕਹਿੰਦੀਆਂ ਨੇ ਮੈਨੂੰ ਸਖੀਆਂ, ਮੈਂ ਥਾਂ ਮਰ ਜਾਨੀ ਆਂ ਵੇ, ਮੈਂ ਥਾਂ ਮਰ ਜਾਨੀ ਆਂ। ਹਾਏ ਹਾਏ ਵੇ ਜਦੋਂ ਹੌਲੀ ਜਿਹੀ ਮੇਰਾ ਨਾਂ। तो मैडम, ये ਮੇਰਾ ਪੰਜਾਬੀ।
क्या बात है, ਮਤਲਬ ਮਜ਼ਾ ਆ ਗਿਆ ਸੁਣ ਕੇ, ਆਵਾਜ਼ ਬਹੁਤ ਜ਼ਿਆਦਾ ਸੋਹਣੀ ਹੈ।
Thank you madam, thank you.
ਤੇ ਮਤਲਬ ਕਿ ਦਿਲ ਖੁਸ਼ ਹੋ ਗਿਆ, ਮਤਲਬ ਕਿ ਲੱਗਦਾ ਨਹੀਂ ਕਿ ਬਿਨਾਂ ਦੇਖੇ ਬੰਦਾ ਇੰਨਾ ਸੋਹਣਾ ਇੱਕ ਤਾਂ ਵਜਾ ਵੀ ਲੈਂਦਾ ਤੇ ਇੰਨਾ ਸੋਹਣਾ ਗਾ ਵੀ ਲੈਂਦਾ ਹੈ। ਇਹ ਦੱਸੋ, ਕਿਹਦੇ ਸਭ ਤੋਂ ਜ਼ਿਆਦਾ ਫੈਨ ਰਹੇ ਹੋ, ਪੰਜਾਬੀ ਦੇ ਵਿੱਚ ਵੀ ਤੇ ਬਾਲੀਵੁੱਡ ਦੇ ਵਿੱਚ ਵੀ?
ਮੈਨੂੰ ਜ਼ਿਆਦਾਤਰ ਸੰਗੀਤ ਦਾ ਜਿੱਥੇ ਤੱਕ ਤਾਲੁਕ ਹੈਗਾ, ਸੰਗੀਤ ਵਿੱਚ ਜਿਹੜੇ ਮਿੱਠੇਪਨ ਦੀ, ਦੇਖੋ, ਕਈ ਕੰਪੋਜੀਸ਼ਨਾਂ ਪੰਜਾਬੀ 'ਚ ਵੀ ਬਹੁਤ ਵਧੀਆ ਬਣੀਆਂ, ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਸੰਗੀਤ ਸੁਣਾਇਆ ਹੈਗਾ, ਲੇਕਿਨ ਜੋ ਹਿੰਦੀ 'ਚ ਹੈਗਾ, ਰਾਗ ਦੇ ਆਧਾਰਿਤ ਜਿਹੜਾ ਕੰਪੋਜੀਸ਼ਨਾਂ ਬਣੀਆਂ ਹੋਈਆਂ, ਸਭ ਤੋਂ ਬੈਟਰ ਹੈਗੀ ਹੈ ਔਰ ਦਿਲ ਨੂੰ ਛੂਹ ਲੈਂਦੀਆਂ ਹੈਗੀਆਂ।
क्या बात है।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਲੱਗਦਾ ਹੈ ਕਿ ਅੱਜ ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਹੈ ਨਾ, ਮੈਂ ਦੇਖ ਨਹੀਂ ਪਾਉਂਦਾ, ਰੰਗ ਨਹੀਂ ਸਮਝ ਪਾਉਂਦਾ, ਲੱਗਦਾ ਹੈ ਕਿ ਜੇ ਅੱਜ ਰੰਗ ਦੇਖ ਪਾਉਂਦੇ, ਸਮਝ ਪਾਉਂਦੇ ਤਾਂ ਸਿੰਗਿੰਗ ਲਾਈਨ ਦੇ ਵਿੱਚ ਹੋਰ ਅੱਗੇ ਵੱਧ ਜਾਣਾ ਸੀ?
ਨੈਚੁਰਲੀ ਗੱਲ ਹੈ, ਮਤਲਬ ਵੈਸੇ ਤੇ ਅੱਜ ਕੱਲ ਟੈਕਨੀਕ ਇਹੋ ਜਿਹੀ ਹੈਗੀ ਕਿ ਮੈਡਮ ਕਿ ਆਪਾਂ ਬਲਾਈਂਡ ਬੰਦੇ ਨੂੰ ਵੀ ਬਹੁਤ ਚੀਜ਼ਾਂ ਦੀ ਮਤਲਬ ਸਮਝ ਹੈਗੀ ਹੈ, ਕਿਉਂਕਿ YouTube ਵਗੈਰਾ ਇਹ ਉਹ ਸਾਰਾ ਮੈਂ ਚਲਾ ਲੈਂਦਾ ਵਾਂ। ਤੇ ਹਾਂ, ਜਿੱਥੇ ਤੱਕ ਕਲਰ ਦੀ ਲੁੱਕ ਹੈਗੀ, ਕਲਰ ਮੈਨੂੰ ਪਤਾ ਲੱਗਦੇ ਨੇ, ਲੇਕਿਨ ਆਪਾਂ ਜਿਹੜੀ ਕਿ ਜੇ ਕੋਈ ਅੰਦਰੋਂ ਦੇਖਣਾ ਹੋਵੇ ਕਿ ਕੀ ਲਿਖਿਆ ਹੈ ਜਾਂ ਕੀ ਮਤਲਬ
Focus ਨਹੀਂ ਕਰ ਪਾਉਂਦੇ।
ਹਾਂਜੀ, ਉਹ ਨਹੀਂ, ਮਤਲਬ ਉਹ ਪ੍ਰੋਬਲਮ ਆ ਗਈ ਹੋਈ ਹੈ।
ਅੱਛਾ ਸਰ, ਜਿਵੇਂ ਸਿੰਗਿੰਗ ਵੀ ਕਰ ਲੈਂਦੇ ਹੋ ਤੇ ਤੁਸੀਂ ਕਿਹਾ ਵੀ ਸ਼ਾਹੀ ਚਿੱਠੀ ਵੀ ਬਣਾਉਂਦੇ ਹੋ, ਤੁਸੀਂ ਆਪ ਬਣਾਉਂਦੇ ਹੋ ਹੁਣ ਵੀ, ਮਤਲਬ ਹੁਣ ਵੀ ਆਪ ਹੀ ਕੰਮ ਕਰਦੇ ਹੋ?
ਹਾਂਜੀ, ਹਾਂਜੀ, ਮੈਂ ਆਪਣੇ ਮਤਲਬ ਟੱਚ ਨਾਲ, ਮੈਨੂੰ ਵੈਸੇ ਤੇ ਚਲੋ ਕੁਝ ਮੈਨੂੰ ਜਿਵੇਂ ਵਿਜ਼ਨ ਹੈਗਾ ਵੀ ਹੈ, 100% ਨਹੀਂ ਹੈਗਾ ਮੈਂ, ਲੇਕਿਨ ਫਿਰ ਵੀ ਕਾਫੀ ਹੱਦ ਤੱਕ। ਮੈਂ ਤੁਹਾਨੂੰ ਕਹੋ ਤੇ ਮੈਂ ਤੁਹਾਨੂੰ ਚਿੱਠੀ ਦਿਖਾਵਾਂ ਵੀ ਜਿਹੜੀ ਬਣਾਉਣਾ।
ਬਿਲਕੁਲ, ਇੱਕ ਵਾਰੀ ਅਸੀਂ ਚਾਹਾਂਗੇ ਤੁਸੀਂ ਉਹ ਚਿੱਠੀਆਂ ਜ਼ਰੂਰ ਦਿਖਾਓ ਜੋ ਕਿ ਤੁਸੀਂ ਆਪਣੇ ਹੱਥੀਂ ਆਪ ਤਿਆਰ ਕਰਦੇ ਹੋ। ਤੇ ਸਰ ਹੁਣ ਉਹ ਕਾਰੀਗਰੀ ਦਿਖਾਣਗੇ ਜੋ ਕਿ ਸਰ ਆਪ ਤਿਆਰ ਕਰਦੇ ਨੇ। ਸਰ, ਇੱਕ ਵਾਰੀ ਮੈਂ ਕਹੂੰਗੀ ਆਡੀਅੰਸ ਨੂੰ ਜ਼ਰੂਰ ਦਿਖਾਓ ਜੋ ਕਿ ਤੁਸੀਂ ਆਪਣੇ ਹੱਥੀਂ ਆਪ ਤਿਆਰ ਕਰਦੇ ਹੋ।
ਹਾਂਜੀ, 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 ਮੈਂ ਜ਼ਰੂਰ ਦਿਖਾਵਾਂਗਾ। ਇਹ ਦੇਖੋ, ਇਹ ਮੈਂ ਸ਼ਾਹੀ ਚਿੱਠੀ ਹੈ। ਇਹ ਵਿਆਹ ਸ਼ਾਦੀਆਂ 'ਚ ਆਪਣੇ ਕਲਚਰ ਹੈਗਾ ਕਿ ਲੜਕੀ ਵਾਲੇ ਲੜਕਿਆਂ ਵਾਲਿਆਂ ਨੂੰ ਦੇ ਕੇ ਆਉਂਦੇ ਨੇ, ਹੈ ਨਾ, ਇਨਵੀਟੇਸ਼ਨ ਹੈ। ਤੇ ਇਹ ਵਾਲੀ ਸ਼ਾਹੀ ਚਿੱਠੀ।
क्या बात है।
ਤੇ ਅਗਰ ਇਹ ਹਿੰਦੀ 'ਚ ਹੋਏਗੀ ਤੇ ਇਹਨੂੰ ਲਗਨ ਪੱਤਰਿਕਾ ਕਹਿੰਦੇ ਆਪਾਂ।
ਬਿਲਕੁਲ।
ਤੇ ਜਿਸ ਤਰ੍ਹਾਂ ਇਹ ਡਿਜ਼ਾਈਨਿੰਗ ਹੈ, ਇਹ ਵਾਲੀ।
क्या बात है।
ਇਹ ਸਾਰੀ ਮੈਂ ਖੁਦ ਮਤਲਬ ਤਿਆਰ ਕਰਦਾ। ਇਹਦੀ ਮੈਜ਼ਰਮੈਂਟ ਕਿ ਕਿੰਨੇ ਇੰਚ ਬਾਈ ਕਿੰਨੇ ਇੰਚ ਹੈ, ਇਹਦੇ 'ਚ ਇਹ ਲਗਾਣਾ ਜਾਂ ਕਟਿੰਗ ਕਰਨੀ, ਇਹ ਸਾਰਾ ਮੇਰੇ ਮਾਈਂਡ 'ਚ ਹੈਗਾ। ਔਰ ਮੈਂ ਅਗਰ ਤੁਸੀਂ ਮੈਨੂੰ ਉੱਪਰ ਕਟਿੰਗ, ਮੇਰਾ ਜੋ ਫੈਕਟਰੀ 'ਚ ਹੈ, ਅਗਰ ਕਟਿੰਗ ਕਰਦੇ ਦੇਖ ਲਓ, ਸ਼ਾਇਦ ਤੁਸੀਂ ਮੇਰੇ ਕੋਲ ਇੱਕ ਅੱਧਾ ਮਿੰਟ ਵੀ ਰੁਕ ਨਹੀਂ ਸਕਦੇ ਕਿ ਇਹ ਕਹਿ ਕੇ ਕਿ ਨਹੀਂ, ਸਾਨੂੰ ਡਰ ਲੱਗਦਾ, ਤੁਸੀਂ ਕੰਮ ਕਿਵੇਂ ਕਰ ਰਹੇ ਹੋ?
ਕਿਆ ਬਾਤ!
ਬਿਲਕੁਲ ਨਾਲ ਮੇਰੇ ਕਟਿੰਗ ਕਟਰ ਚੱਲ ਰਿਹਾ ਹੁੰਦਾ ਆਰੇ ਲੱਕੜੀ ਦਾ, ਲੇਕਿਨ ਮੈਂ ਉਹਦੇ ਇੱਕ ਸੂਤ ਦੇ ਫਾਸਲੇ ਤੋਂ ਹੀ ਉਂਗਲ ਕੱਢਣੀ ਹੁੰਦੀ ਤੇ ਉਹ ਬਾਕਸ ਜਿਹੜੇ ਬਣਾਉਣਾ ਮੈਂ ਤੇ ਉਹ ਵੀ ਮੈਂ ਬਣਾਉਣਾ, ਬਹੁਤ ਡੱਬੇ ਵੀ ਬਣਾਉਣਾ ਇਹਦੇ।
ਕਿਆ ਬਾਤ ਹੈ! ਅੱਛਾ ਸਰ, ਜਦੋਂ ਤੁਹਾਡੀਆਂ ਅੱਖਾਂ ਮਤਲਬ ਖਰਾਬ ਹੋਈਆਂ ਤੇ ਮਤਲਬ ਕਿਸੇ ਇਨਫੈਕਸ਼ਨ ਕਰਕੇ ਹੋਈਆਂ ਕਿ ਆਟੋਮੈਟਿਕਲੀ ਰੱਬ ਵੱਲੋਂ ਹੋਈਆਂ?
ਨਹੀਂ ਮੈਡਮ, ਇਹ ਦਰਅਸਲ this is very unfortunate for me, ਮੇਰੇ ਲਈ ਬਹੁਤ ਦੁਰਭਾਗਯ ਹੈਗਾ ਕਿ ਇਹ ਮੈਂ ਜਨਮ ਵਿੱਚੋਂ ਹੀ ਇਹ ਪ੍ਰੋਬਲਮ ਲੈ ਕੇ ਆਇਆ, ਯਾਨੀ ਕਿ ਸਮਝ ਲਓ ਕਿ ਉਦੋਂ ਨਹੀਂ ਸੀ ਪਤਾ ਲੱਗਦਾ, ਨਾ ਹੀ ਹੈਗਾ ਸੀ ਇਦਾਂ ਦਾ। ਇਹ ਪ੍ਰੋਬਲਮ ਡੀਐਨਏ 'ਚ ਹੀ ਹੁੰਦੀ ਹੈ ਕਿ ਪਿੱਛੇ ਰੈਟੀਨਾ ਹੁੰਦਾ ਨਾ, ਇਹਦਾ ਨਾਮ ਹੈਗਾ ਰੈਟੀਨਾਈਟਿਸ ਪਿਗਮੈਂਟੋਸਾ, ਜਿਹੜੀ ਮੇਰੀ ਪ੍ਰੋਬਲਮ ਹੈ। ਤੇ ਇਹਦੇ ਪਿੱਛੇ ਪਰਦਾ ਜਿਹੜਾ ਨਾ ਆਪਣਾ ਵਿਜ਼ਨ, ਵਿਜ਼ਨ ਉਹ ਹੌਲੀ ਹੌਲੀ ਜਿਹੜਾ ਜਿਹਦੇ ਪਰਦੇ 'ਚ ਤਸਵੀਰ ਬਣਦੀ ਹੈ ਤੇ ਉਹ ਹੌਲੀ ਹੌਲੀ ਸਾਰਾ ਪਿਗਮੈਂਟਸ ਕਰਕੇ ਨਾ ਉਹ ਮਤਲਬ ਮਰ ਰਿਹਾ, ਸਮਝ ਲਓ ਡੈੱਡ ਹੋ ਰਿਹਾ ਔਰ ਡੈੱਡ ਹੋ ਚੁੱਕਾ ਸਮਝੋ। ਔਰ ਕਮਾਲ ਦੀ ਗੱਲ ਮੈਂ ਤੁਹਾਨੂੰ ਦੱਸਾਂ ਮੈਡਮ, ਮਤਲਬ ਇੱਕ ਖੁਸ਼ੀ ਵਾਲੀ ਗੱਲ ਸਮਝ ਲਓ ਕਿ ਮੈਂ ਆਪਣੀ ਅੱਖਾਂ ਡੋਨੇਟ ਕਰ ਸਕਦਾ।
ਕਿਆ ਬਾਤ!
ਅਗਰ ਮੈਂ ਕਿਸੇ ਬੰਦੇ ਨੂੰ ਜਿਹਦੇ ਬਲਾਈਂਡ ਹੈ, ਅਗਰ ਉਹਨੂੰ ਅੱਖਾਂ ਦੇਵਾਂ, ਅੱਖਾਂ ਲੈਣ ਵਾਲੀਆਂ ਉਹਦੀਆਂ ਅੱਖਾਂ ਅਗਰ ਹੈਗੀਆਂ ਤੇ ਮੇਰੀ ਉਹ ਪਾਰਟ ਜਿਹੜਾ ਬਹੁਤ ਹੈਲਦੀ ਹੈਗਾ ਕਿ ਮੈਂ ਡੋਨੇਟ ਕਰ ਵੀ ਸਕਦਾ।
ਕਿਆ ਬਾਤ!
ਔਰ ਡੋਨੇਟ ਕੀਤੀਆਂ ਵੀ ਹੋਈਆਂ। ਕਿ ਇਹ ਨਹੀਂ ਹੈ ਕਿ ਕਿਸੇ ਨੂੰ ਦਿਆਂਗੇ ਤੇ ਉਹਨੂੰ ਨਜ਼ਰ ਹੀ ਨਹੀਂ ਆਏਗਾ, ਉਹਨੂੰ ਬਹੁਤ ਵਧੀਆ ਆਏਗਾ, ਕਿਉਂਕਿ ਜਿਹੜਾ ਅੱਗੇ ਆਪਣੇ ਕਾਰਨੀਆ ਹੁੰਦਾ ਡੇਲਾ ਜਿਹੜਾ ਕਾਲਾ, ਜਿਹੜਾ ਆਪਾਂ ਇੱਧਰ ਲੈਫਟ ਰਾਈਟ ਲੈਫਟ ਕਰਦੇ ਹਾਂ, ਉਹ ਮੇਰਾ ਬਿਲਕੁਲ ਪਰਫੈਕਟ ਹੈਗਾ, ਉਹ ਲੈਂਸ ਮੇਰੇ ਠੀਕ ਹੈ।
ਤੁਸੀਂ ਡੋਨੇਟ ਕਿਆ ਬਾਤ ਹੈ! ਅੱਛਾ, ਸਿੰਗਿੰਗ ਤੋਂ ਇਲਾਵਾ ਹੋਰ ਕੀ ਸ਼ੌਂਕ ਰੱਖਦੇ ਹੋ?
ਮੈਂ ਮੈਡਮ ਸੰਗੀਤ ਵਿੱਚ ਫਲੂਟ, ਜਿਹਨੂੰ ਆਪਾਂ ਬਾਂਸੁਰੀ ਕਹਿ ਦਿੰਦੇ ਹਾਂ, ਬਾਂਸੁਰੀ ਵਜਾਉਣਾ।
ਕਿਆ ਬਾਤ ਹੈ! ਇੱਕ ਵਾਰੀ ਵਜਾ ਕੇ ਦਿਖਾਓਗੇ?
ਹਾਂਜੀ, ਬਿਲਕੁਲ, ਬਾਂਸੁਰੀ ਇੱਥੇ।
ਅੱਛਾ, ਇਹਦੇ ਨਾਲ ਕਹਿੰਦੇ ਵੀ ਕੋਈ ਗਾਣਾ ਵੀ ਗਾਓਗੇ ਨਾਲ ਦੀ ਨਾਲ?
ਨਹੀਂ, ਬਾਂਸੁਰੀ, ਕੱਲੀ ਬਾਂਸੁਰੀ। ਇਹ ਤੇ ਆਪਾਂ ਕਿਸੇ ਦੇ ਨਾਲ ਸੰਗਤ ਕਰ ਸਕਦੇ ਹਾਂ ਜਾਂ ਫਲੂਟ ਦਾ ਉਹ ਦੇ ਸਕਦੇ ਹਾਂ, ਸਮਝ ਲਓ।
ਬਿਲਕੁਲ। ਸੋ ਬਾਂਸੁਰੀ ਜਿਹੜੀ ਹੈ, ਹਾਂ।
ਇਹ ਤੇ ਹੋ ਗਿਆ ਪਾਕੀਜ਼ਾ ਫਿਲਮ ਦਾ।
ਜੀ।
ਠਾੜੇ ਰਹੀ ਕਿ ਠਾੜੇ ਰਹੀਓ ਓ ਬਾਂਕੇ ਯਾਰ ਰੇ, ਇਹ ਉਹ Song ਸੀਗਾ। ਇੱਕ ਹੈਗਾ ਹੁਸਨ ਪਹਾੜੋਂ ਕਾ।
ਕਿਆ ਬਾਤ ਹੈ, ਕਿਆ ਬਾਤ ਹੈ! ਅੱਛਾ, ਇਹ ਵੀ ਤੁਸੀਂ ਮਤਲਬ ਕਿ ਗੋਡ ਗਿਫਟ ਹੈ ਇਹ ਵੀ?
ਹਾਂਜੀ, ਇਹ ਵੀ ਗੋਡ ਗਿਫਟ ਹੈ।
ਕਿਆ ਬਾਤ! ਅੱਛਾ, ਤੁਸੀਂ ਜਿਵੇਂ ਕਿਹਾ ਕਿ ਇਵੈਂਟ ਵੀ ਕਰਦੇ ਹੋ, ਜਿਵੇਂ ਕਿ ਕੋਈ ਇਵੈਂਟ ਹੋਵੇ, ਫੰਕਸ਼ਨ ਹੋਵੇ।
ਕਾਫੀ ਜਗ੍ਹਾ ਮੈਨੂੰ ਕੋਈ ਨਾ ਕੋਈ ਕਾਲ ਆਉਂਦੀ ਰਹਿੰਦੀ ਹੈ ਤੇ ਮੈਂ ਜਾ ਕੇ ਵਜਾਨਾ। ਮਤਲਬ ਇਹ ਬਾਂਸੁਰੀ ਵੀ ਪਿੱਛੇ ਜਿਹਾ ਮੈਡੀਟੇਸ਼ਨ ਹੋ ਰਹੀ ਸੀ, ਕੋਈ ਪ੍ਰੋਗਰਾਮ ਸੀਗਾ ਮੈਡੀਟੇਸ਼ਨ ਕਰਵਾਉਣ ਦਾ, ਉਹਦੀ ਬੈਕਗ੍ਰਾਉਂਡ ਬੈਕ ਜਿਹੜਾ ਮਿਊਜ਼ਿਕ ਦੇਣਾ ਹੁੰਦਾ ਹੈ, ਉੱਥੇ ਮੈਨੂੰ ਬੁਲਾਇਆ ਤੇ ਪੇਡ ਮੈਂ ਗਿਆ, ਸਮਝ ਲਓ ਐਜ਼ ਏ ਪੇਡ।
ਕਿਆ ਬਾਤ ਹੈ! ਅੱਛਾ, ਤੁਸੀਂ ਕਿਹਾ ਸੀਗਾ ਮੈਂ ਹਿੰਦੀ ਵੀ ਗਾ ਲੈਂਦਾ, ਕੋਈ ਹਿੰਦੀ Song ਜਿਹੜਾ ਹੈ ਗਾ ਕੇ ਸੁਣਾਓਗੇ?
ਹਾਂ, ਜ਼ਰੂਰ, ਜ਼ਰੂਰ।
ਬਿਲਕੁਲ।
ਜ਼ਰੂਰ, ਜ਼ਰੂਰ। ਨੀ ਸਾ ਰੇ ਗਾ ਮਾ ਰੇ ਸਾ ਨੀ ਧਾ ਨੀ ਰੇ ਸਾ। ਨੀ ਸਾ ਰੇ ਗਾ ਮਾ ਪਾ ਮਾ ਪਾ ਧਾ ਪਾ ਮਾ ਪਾ ਗਾ ਮਾ ਰੇ ਸਾ ਧਾ ਨੀ ਰੇ ਸਾ। ਨੀ ਸਾ ਰੇ ਗਾ ਮਾ ਪਾ ਮਾ ਪਾ ਧਾ ਨੀ ਰੇ ਸਾ। ਨੀ ਸਾ ਰੇ ਗਾ ਮਾ ਰੇ ਸਾ ਨੀ ਧਾ ਨੀ ਪਾ ਮਾ ਪਾ ਗਾ ਮਾ ਰੇ ਸਾ ਨੀ ਧਾ ਨੀ ਰੇ ਸਾ।
झनक झनक तोरी बाजे पायलिया, झनक झनक तोरी बाजे पायलिया, प्रीत के गीत सुनाए पायलिया, झनक झनक तोरी बाजे पायलिया। आ रंग महल और रैन सुहानी, आ, रंग महल और रैन सुहानी, छम छम नाचे मस्त जवानी, मैं लहरों में खोया जाऊं, मैं लहरों में खोया जाऊं, ऐसी धूम मचाए पायलिया, झनक झनक तोरी बाजे पायलिया, झनक झनक तोरी बाजे पायलिया।
ਕਿਆ ਬਾਤ ਹੈ, ਬਹੁਤ ਸੋਹਣਾ ਤੁਸੀਂ ਗਾਇਆ। ਮਤਲਬ ਕਿ ਕਹਿੰਦੇ ਆ ਨਾ ਕਿ ਆਵਾਜ਼ ਦੇ ਵਿੱਚ ਮਿਠਾਸ ਹੋਣੀ ਚਾਹੀਦੀ, ਤੁਹਾਡੀ ਆਵਾਜ਼ ਦੇ ਵਿੱਚ ਬਹੁਤ ਜ਼ਿਆਦਾ ਮਿਠਾਸ ਹੈ।
Thank you ਜੀ, thank you. Thank you.
ਅੱਛਾ ਸਰ, ਲਾਈਫ ਕਿੰਨੀ ਕੁ ਜ਼ਿਆਦਾ ਕੰਪਲਿਕੇਟਿਡ ਲੱਗਦੀ ਹੈ?
ਦੇਖੋ, ਹੁਣ ਤੇ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਬਹੁਤ ਕੁਝ ਮੈਂ ਕਰਨਾ ਚਾਹਨਾ ਜਾਂ ਕਰਨ ਵਾਲਾ ਸੀ ਕਿਤੇ, ਰੱਬ ਨੇ ਜਿਵੇਂ ਕੁਝ ਖੋਹ ਲਿਆ ਹੁੰਦਾ ਨਾ, ਤੇ
ਸ਼ਿਕਾਇਤ ਹੈਗੀ ਵੈਸੇ ਰੱਬ ਤੋਂ?
ਦੇਖੋ, ਪਰਮਾਤਮਾ ਨੂੰ ਸ਼ਿਕਾਇਤ ਕਰਨਾ ਤੇ ਇੱਕ ਬੇਵਕੂਫੀ ਸ਼ਾਇਦ ਹੋ ਸਕਦਾ ਕਿ ਕਰਮਾਂ ਦਾ ਫਲ ਹੈ ਆਪਣਾ, ਜੇ ਆਪਾਂ ਸੋਚੀਏ, ਲੇਕਿਨ ਕੁੱਲ ਮਿਲਾ ਕੇ ਪ੍ਰੋਬਲਮ ਤੇ ਹੈਗੀ ਹੋਈ ਹੈ ਔਰ ਪਰਮਾਤਮਾ ਨੂੰ ਕਈ ਵਾਰ ਕਹੀਦਾ। ਹਾਂ, ਇੱਕ ਮੈਂ ਤੁਹਾਨੂੰ ਜ਼ਰੂਰ ਗੱਲ ਕਹਿਣਾ ਚਾਹੁੰਦਾ, ਇੱਕ ਛੋਟੀ ਜਿਹੀ ਉਮੀਦ ਮੈਨੂੰ ਹੈਗੀ ਹੈ ਕਿ ਆਯੁਰਵੈਦਿਕ ਤੋਂ, ਆਯੁਰਵੈਦਿਕ ਟ੍ਰੀਟਮੈਂਟ ਜਿਹੜਾ ਹੈ, ਐਲੋਪੈਥਿਕ ਵਿੱਚ ਤੇ ਥਰੂ ਆਊਟ ਵਰਲਡ ਆਪਾਂ ਨੂੰ ਮਤਲਬ ਇਹਦੀ ਨਾ ਹੀ ਹੈ ਕਿ ਹਜੇ ਇਹਦਾ ਵਿਜ਼ਨ ਨਹੀਂ ਆ ਸਕਦਾ। ਤੇ ਆਯੁਰਵੈਦਿਕ ਕਈ ਵਾਰ ਆਪਾਂ ਸਵਾਮੀ ਰਾਮਦੇਵ ਬਾਬਾ ਕਈ ਵਾਰ ਕਹਿੰਦਾ ਰਹਿੰਦਾ, ਕਹਿੰਦੇ ਨੇ ਇਸ ਪ੍ਰੋਬਲਮ ਦਾ ਨਾਮ ਲੈ ਕੇ ਉਹਨੇ ਕਿੰਨੀ ਵਾਰੀ ਕਿਹਾ ਕਿ ਇਹ ਅਸਾਧਿ ਰੋਗ ਨਹੀਂ ਹੈ, ਇਹ ਰਿਕਵਰ ਹੋ ਸਕਦਾ ਹੈ।
ਤੇ ਤੁਸੀਂ ਟਰਾਈ ਨਹੀਂ ਕੀਤੀ?
ਹਾਂ, ਕੁਛ ਮਿਹਨਤ ਦੀ ਜ਼ਰੂਰਤ ਹੈ, ਕੁਛ ਫਾਈਨਾਂਸ ਦੀ ਲੋੜ ਹੈ, ਕੁਛ ਥੋੜਾ ਜਿਹਾ ਟ੍ਰੀਟਮੈਂਟ ਮਹਿੰਗਾ ਹੈਗਾ। ਵੈਸੇ ਜੇ ਆਪਾਂ ਦੱਸੀਏ ਤੇ ਲੋਕੀ ਕਹਿੰਦੇ ਯਾਰ ਇੰਨਾ ਕੁ ਤੇ ਮਹਿੰਗਾ ਨਹੀਂ ਹੈ, ਲੇਕਿਨ ਅਨਫੋਰਚੂਨੇਟਲੀ ਕਿ ਮੈਂ ਇਸ ਟਾਈਮ ਫਾਈਨਾਂਸ ਤੋਂ ਵੀ ਬਹੁਤ ਸਫਰ ਕਰ ਰਿਹਾ ਬੈਡ ਫਾਈਨ ਤੇ ਇਕਨੋਮਿਕਲੀ ਬਹੁਤ ਸਕਸ਼ਮ ਨਹੀਂ ਹੈਗਾ, ਤੇ ਉਹਦੀ ਵਜ੍ਹਾ ਨਾਲ ਆਪਣਾ ਟ੍ਰੀਟਮੈਂਟ ਵੀ ਨਹੀਂ ਕਰਾ ਪਾ ਰਿਹਾ ਮੈਂ ਬਸ।
ਦੁੱਖ ਹੁੰਦਾ ਹੈ ਕਿ ਅੱਜ ਮੇਰੇ ਕੋਲ ਮਾੜਾ ਜੀ ਥੋੜੀ ਜਿਹੀ ਰੱਬ ਅੱਖਾਂ ਦਿੰਦਾ ਤੇ ਮੇਰਾ ਇਲਾਜ ਹੋ ਜਾਂਦਾ ਜਾਂ ਫਿਰ ਪੈਸੇ ਦਿੰਦਾ ਤਾਂ ਮੇਰਾ ਇਲਾਜ ਹੋਣਾ ਚਾਹੀਦਾ ਜਾਂ ਕੋਈ ਸਹਾਰਾ ਹੁੰਦਾ ਦਾ।
ਜਾਂ ਥੋੜੇ ਪੈਸੇ ਬਿਲਕੁਲ, ਬਿਲਕੁਲ, this is the, ਬਿਲਕੁਲ।
ਤੋ ਇਹ ਹੈਗੀ ਪ੍ਰੋਬਲਮ ਉੱਤੇ।
ਅੱਛਾ ਸਰ, ਐਦਾਂ ਹੁੰਦਾ ਜਿਵੇਂ ਕਿ ਤੁਸੀਂ ਕਿਸੇ ਇਵੈਂਟ ਤੇ ਗਏ ਹੋ, ਹੈ ਨਾ, ਜ਼ਿਆਦਾ ਭੀੜ ਹੋਵੇ, ਕਿਸੇ ਨੇ ਧੱਕਾ ਤੁੱਕਾ ਮਾਰਿਆ ਹੋਵੇ ਜਾਂ ਕਿਸੇ ਨੇ ਕੋਈ ਨੈਗੇਟਿਵ ਕਮੈਂਟ ਕੀਤਾ, ਉਹ ਬਹੁਤ ਜ਼ਿਆਦਾ ਦਿਲ ਨੂੰ ਜਿਹੜਾ ਹੈ ਕਿ ਮੈਂ ਕਹਿੰਦੀ ਹਾਂ ਛੂ ਗਿਆ ਹੋਵੇ, ਬਹੁਤ ਜ਼ਿਆਦਾ ਪਛਤਾਵਾ ਹੋਇਆ ਹੋ, ਰੋਣ ਵਾਲੀ ਹਾਲਤ ਹੋ ਗਈ, ਕੁਝ ਇਦਾਂ ਦਾ ਹੋਇਆ ਤੁਹਾਡੇ ਨਾਲ?
ਦੇਖੋ, ਇਹ ਮੇਰੇ ਵਾਸਤੇ ਭਾਗਿਆਸ਼ਾਲੀ ਹੋਈ ਹਾਂ ਮੈਂ ਕਿ ਹਜੇ ਤੱਕ ਮੈਨੂੰ ਇਦਾਂ ਦਾ ਐਕਸਪੀਰੀਅੰਸ ਹੋਇਆ ਨਹੀਂ। ਤੇ ਜਿਵੇਂ ਆਪਾਂ ਲੋਕਾਂ ਨੂੰ ਸਮਝਦੇ ਹੁੰਦੇ ਸੀ ਨਾ, ਲੈ ਵੀ ਕਈ ਸੋਚਦੇ ਆ, ਕਈ ਬੜੇ ਇਦਾਂ, ਮਤਲਬ ਕੀ ਕਹਿੰਦੇ ਨੇ, ਖਰ ਦਿਮਾਗ ਜਿਹਨੂੰ ਕਹਿ ਦਿੰਦੇ ਆਪਾਂ, ਹੈ ਨਾ, ਕੋਈ ਕਈ ਵਾਰ ਗੱਲ ਕਰ ਵੀ ਜਾਂਦੇ ਹੋਰਾਂ ਵੱਲ, ਮੈਂ ਸੁਣਿਆ ਹੋਇਆ, ਲੇਕਿਨ this is very fortunate for me ਕਿ ਮੇਰੇ ਭਾਗਿਆਸ਼ਾਲੀ ਆ ਮੈਂ ਕਿ ਮੇਰੇ ਬਾਰੇ ਹਜੇ ਮੈਂ ਕਦੀ ਸੁਣਿਆ ਨਹੀਂਗਾ ਕਿ ਸ਼ਾਇਦ ਮੈਂ ਇਹਦਾ ਕਾਰਨ ਇੱਕੋ ਹੀ ਸਮਝਦਾ ਸ਼ਾਇਦ ਮੈਡਮ ਕਿ ਮੈਂ ਕੋਈ ਆਪਣੇ ਮੂੰਹੋਂ ਮੀਆਂ ਮਿੱਠੂ ਨਹੀਂ ਬਣ ਰਿਹਾ ਨਾ, ਕਿ ਮੈਂ ਕੁਝ ਪਰਸਨੈਲਿਟੀ ਦਾ ਵੀ ਬਹੁਤ ਜ਼ਿਆਦਾ ਉਹ ਕਾਊਂਟ ਕਰਦਾ ਹੈ ਨਾ ਕੋਈ ਮੇਰੀ
ਮਤਲਬ ਰੈਂਡਮਲੀ ਜੇਕਰ ਕੋਈ ਦੇਖ ਲੂਗਾ, ਤੁਹਾਨੂੰ ਕਹੂਗਾ ਨਹੀਂ ਕਿ ਇਹ ਬੰਦਾ ਮਤਲਬ ਦੇਖ ਨਹੀਂ ਸਕਦਾ।
ਹਾਂ, ਦੇਖ ਨਹੀਂ ਸਕਦਾ। ਤੇ ਕੁਝ ਅੱਗੋਂ ਮੇਰੇ ਨਾਲ ਜੋ ਕੋਈ ਗੱਲ ਕਰਦਾ, ਮੈਂ ਇੱਕ ਕੌਨਫੀਡੈਂਸ ਮੇਰੇ 'ਚ ਬਹੁਤ ਹੈ ਮੈਡਮ। ਚਾਹੇ ਬਹੁਤ ਅੱਛਾ ਕੋਈ ਆਈਪੀਐਸ ਜਾਂ ਕੋਈ ਯੂਪੀਐਸ, ਕੋਈ ਵੀ ਅਗਰ ਸਾਹਮਣੇ ਕੋਈ ਇੰਸਪੈਕਟਰ ਵੀ ਹੈਗਾ ਨਾ, ਤੇ ਮੇਰਾ ਕੌਨਫੀਡੈਂਸ ਲੂਜ਼ ਨਹੀਂ ਹੁੰਦਾ।
ਅੱਛਾ, ਮੈਂ ਸੁਣਿਆ ਨਾ ਜਿਨ੍ਹਾਂ ਨੂੰ ਦਿਖਦਾ ਨਹੀਂ ਹੈਗਾ, ਉਹ ਵੌਇਸ ਤੋਂ ਪਛਾਣ ਲੈਂਦੇ ਨੇ ਜਾਂ ਟੱਚ ਕਰਕੇ ਪਛਾਣ ਲੈਂਦੇ, ਇਹ ਮਤਲਬ ਫੈਕਟ ਹੈਗਾ ਆ?
ਬਿਲਕੁਲ ਫੈਕਟ ਹੈਗਾ। ਐਕਚੁਅਲੀ ਇਹ ਟੈਕਨੀਕਲ ਪੁਆਇੰਟ ਹੈਗੇ ਨੇ ਇਹਦੇ 'ਚ ਮੈਡਮ। 100% ਜਿਹੜਾ ਆਪਾਂ ਨੂੰ ਸੈਂਸ ਆਰਗਨ ਆਪਾਂ ਨੂੰ ਜਿਹੜਾ ਸੈਂਸ ਕਰਦਾ ਨਾ ਦਿਮਾਗ ਨੂੰ, ਅਗਰ ਆਪਾਂ ਨੂੰ 100 ਦੇ ਹਿਸਾਬ ਨਾਲ ਗਿਣਿਆ ਜਾਵੇ ਤੇ ਜਿਹੜਾ ਅੱਖਾਂ ਹੈਗੀਆਂ 83% ਮਾਈਂਡ ਨੂੰ ਸੈਂਸ ਕਰਦੀਆਂ।
ਜੀ ਜੀ
5 ਸੈਂਸ ਆਰਗਨ ਹੁੰਦੇ ਇਨਸਾਨ ਕੋਲ। ਤੇ 11% ਜਿਹੜੀ ਸੈਂਸ ਆਰਗਨ ਹੈ ਸੁਣਨ ਵਾਲੀ ਜਿਹੜੀ, ਉਹ ਦਿੰਦੀ ਹੈ। 3% ਜਿਹੜੀ ਸੁਣਨ ਵਾਲੀ ਜਿਹੜੀ ਜੀਭ ਦਿੰਦੀ ਹੈ। ਟੱਚ ਕਰਨ ਨਾਲ ਹੁੰਦੀ ਹੈ, ਟੱਚ ਕਰਨ ਨਾਲ ਜੀਭ। 1-2% ਜਿਹੜੀ ਸੁੰਘਣ ਨਾਲ ਹੁੰਦੀ। ਇਹ ਸੈਂਸ ਆਰਗਨ ਆਪਣਾ 83% ਵਾਲਾ ਜਿਹੜਾ ਪ੍ਰੋਬਲਮ ਹੈ, ਪਰਮਾਤਮਾ ਨੇ ਛਿਨਿਆ ਹੋਇਆ। ਬਹੁਤ ਘੱਟ ਮੈਂ ਦੇਖ ਪਾ ਰਿਹਾ, ਤੁਹਾਡਾ ਫੇਸ ਮੈਂ ਬਹੁਤ ਘੱਟ ਦੇਖ ਪਾ ਰਿਹਾ ਸਮਝੋ।
ਤੇ ਜਿਵੇਂ ਕਿ ਕਿਤੇ ਜਾਣਾ ਹੁੰਦਾ ਹੈ ਜਾਂ ਕਿਸੇ ਰਿਲੇਟਿਵ ਦੇ ਘਰ ਜਾਣਾ ਹੁੰਦਾ ਹੈ, ਜਿਵੇਂ ਸਟੇਅਰ ਆ ਜਾਂਦੀ ਆ, ਮਤਲਬ ਪੌੜੀਆਂ ਚੜ੍ਹ ਕੇ ਜਾਣਾ, ਪੌੜੀਆਂ ਉਤਰ ਕੇ, ਬਹੁਤ ਔਖਾ ਹੁੰਦਾ ਹੈ।
ਉਹਦੇ ਵਾਸਤੇ ਬਿਲਕੁਲ ਬਿਲਕੁਲ। ਇੱਕ ਹੋਰ ਵੀ ਹੈ ਮੈਡਮ ਕਿ ਰੀਸੈਂਟਲੀ ਜਿਵੇਂ ਬਲਾਈਂਡ ਹੋਇਆ ਨਾ ਮੈਂ, ਮਤਲਬ ਮਹਿਸੂਸ ਹੁੰਦਾ ਮੈਨੂੰ ਥੋੜਾ ਜਿਹਾ, ਕਈ ਵਾਰ ਪਤਾ ਵੀ ਲੱਗਦਾ ਹੁੰਦਾ, ਲੇਕਿਨ ਮੈਨੂੰ ਝਾਕਾ ਹੁੰਦਾ ਕਿ ਮੈਂ ਯਾਰ ਕਿਤੇ ਗਿਰ ਨਾ ਜਾਵਾਂ। ਕਿਉਂਕਿ ਉਹੀ ਗੱਲ ਆ ਗਈ, ਜਿੰਨਾ ਕੋ ਸਟਿੱਕ ਫੜੀ ਹੁੰਦੀ ਨਾ ਜਾਂ ਬਲਾਈਂਡ ਹੁੰਦੇ ਨੇ, ਉਹਨਾਂ ਨੂੰ ਨਹੀਂ ਡਰ ਲੱਗਦਾ, ਉਹਨਾਂ ਨੂੰ ਪਤਾ ਲੱਗ ਜਾਂਦਾ, ਫਟਾਫਟ ਨਿਕਲ ਜਾਂਦੇ ਨੇ। ਤੇ ਮੇਰੇ ਵਰਗਾ ਬੰਦੇ ਨੂੰ, ਮੈਂ ਅਕਸਰ ਮੇਰੇ ਨੂੰ ਟੱਚ ਕਰਨਾ ਪੈਂਦਾ ਕਿਸੇ ਨੂੰ, ਤੇ ਉਹ ਦੱਸ ਦਿੰਦੇ ਕਿ ਕਪੂਰ ਸਾਹਿਬ, ਸਾਹਮਣੇ ਪੌੜੀਆਂ ਨੀਚੇ ਆ ਰਹੀ ਹੈ ਜਾਂ ਪੌੜੀ ਉੱਪਰ ਚੜ ਰਹੀ ਹੈ।
ਥੋੜ੍ਹਾ ਜਿਹਾ ਬਸ ਇਸ ਤਰ੍ਹਾਂ ਲਾਈਫ ਲੀਡ ਹੋ ਰਹੀ ਹੈ।
ਕਿਆ ਬਾਤ ਹੈ! ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਲਾਈਫ ਬਹੁਤ ਜ਼ਿਆਦਾ ਵਧੀਆ ਨਿਕਲੇ ਤੇ ਅੱਖਾਂ ਦੀ ਜਿਹੜੀ ਰੋਸ਼ਨੀ ਹੈ ਉਹ ਇੱਕ ਵਾਰੀ ਫੇਰ ਤੋਂ ਵਾਪਸ ਆ ਜਾਏ। ਤੇ ਜਾਂਦੇ ਜਾਂਦੇ ਆਪਣੀ ਆਡੀਅੰਸ ਨੂੰ ਕੋਈ ਵਧੀਆ ਜਿਹਾ ਗੀਤ ਜੋ ਕਿ ਉਹਨਾਂ ਨੂੰ ਡੈਡੀਕੇਟ ਕਰਨਾ ਚਾਹੁੰਦੇ ਹੋ।
ਹਾਂਜੀ, ਮੈਂ ਛੋਟਾ ਇੱਕ ਭਜਨ ਸੁਣਾ ਸਕਦਾ ਉਹਨਾਂ ਨੂੰ।
ਬਿਲਕੁਲ, ਕਿਆ ਬਾਤ ਹੈ!
ਉਹਨਾਂ ਵਾਸਤੇ, ਤੇ ਸੁਣਨਗੇ ਤੇ ਸ਼ਾਇਦ ਉਹਨਾਂ ਨੂੰ ਬਹੁਤ ਅੱਛਾ ਲੱਗੇਗਾ।
ਜੀ।
ਤੇ
ਦੋ ਤੋਂ ਤਿੰਨ ਲਾਈਨਾਂ ਹੀ।
ਹਰੀ ਓਮ, ਹਰੀ ਓਮ, ਹਰੀ ਓਮ, ਹਰੀ ਓਮ। ਮਨ ਤਰਪਤ ਹਰੀ ਦਰਸ਼ਨ ਕੋ ਆਜ, ਮਨ ਤਰਪਤ ਹਰੀ ਦਰਸ਼ਨ ਕੋ ਆਜ, ਮੋਰੇ ਤੁਮ ਬਿਨ ਬਿਗਰੇ ਸਗਰੇ ਕਾਜ ਹੋ। ਬਿਨਤੀ ਕਰਤ ਹੂੰ ਰਖਿਓ ਲਾਜ, ਮਨ ਤਰਪਤ ਹਰੀ ਦਰਸ਼ਨ ਕੋ ਆਜ। ਬਿਨ ਗੁਰੂ ਗਿਆਨ ਕਹਾਂ ਸੇ ਪਾਊਂ, ਬਿਨ ਗੁਰੂ ਗਿਆਨ ਕਹਾਂ ਸੇ, ਬਿਨ ਗੁਰੂ ਗਿਆਨ ਕਹਾਂ ਸੇ ਪਾਊਂ, ਦੀਜੋ ਦਾਨ ਹਰੀ ਗੁਣ ਗਾਊਂ। ਸਭ ਗੁਣੀ ਜਨ ਪੇ ਤੁਮਰਾ ਰਾਜ, ਤਰਪਤ ਹਰੀ ਦਰਸ਼ਨ ਕੋ ਆਜ। ਮੁਰਲੀ ਮਨੋਹਰ ਆਸ ਨ ਤੋੜੋ, ਦੁਖ ਭੰਜਨ ਮੋਰਾ ਸਾਥ ਨ ਛੋੜੋ। ਮੁਰਲੀ ਮਨੋਹਰ ਆਸ ਨ ਤੋੜੋ, दुख भंजन मोरा साथ न छोड़ो।
ਸਰ, ਜਾਂਦੇ ਜਾਂਦੇ ਕੋਈ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਦੀ ਜਿੱਥੇ ਤੱਕਨ ਗੱਲ ਹੈ ਕਿ ਮੈਂ ਇਹੀ ਕਹਾਂਗਾ ਇਨਸਾਨ ਨੂੰ ਬੀ ਪੋਜ਼ਿਟਿਵ, ਖੁਸ਼ ਰਹਿਣਾ ਚਾਹੀਦਾ ਹੈ, ਡਿਪਰੈਸ਼ਨ 'ਚ ਨਹੀਂ ਆਉਣਾ ਚਾਹੀਦਾ ਕਿ ਮੈਨੂੰ ਕੀ ਹੋ ਗਿਆ ਜਾਂ ਸਮਝ ਲਓ ਕਿ ਇਨਸਾਨ ਨੂੰ ਕੋਈ ਬਹੁਤਾ ਆਪਣੇ ਆਪ ਨੂੰ ਹਾਂ, ਕਮਜ਼ੋਰ ਨਹੀਂ ਮਹਿਸੂਸ ਕਰਨਾ ਚਾਹੀਦਾ।
ਕਮਜ਼ੋਰ ਨਹੀਂ।
ਆਪਾਂ ਬਹੁਤ ਖੁਸ਼ ਹੈਗੇ ਹਾਂ ਬਹੁਤ ਹੁਣ ਤੱਕ। ਹਾਂ, ਮੈਨੂੰ ਇੱਕ ਜ਼ਰੂਰ ਉਮੀਦ ਹੈ ਕਿ ਮੈਂ ਆਪਣੇ ਆਪ ਨੂੰ ਠੀਕ ਜ਼ਰੂਰ ਕਰ ਲੈਣਾ ਕਿ ਮੈਂ ਆਯੁਰਵੈਦਿਕ, ਮੈਂ ਤਾਂ ਯੋਗਾ ਵੀ ਕਰਦਾ, ਮੈਂ ਪ੍ਰਾਣਾਯਾਮ ਕਰੀਦਾ ਹੈ, ਉਹਦੇ ਸਹਾਰੇ ਨਾਲ ਹੀ ਕਾਫੀ ਦੇਰ ਤੱਕ ਇਹ ਮੈਂ ਆਪਣੀ ਪ੍ਰੋਬਲਮ ਸੰਭਾਲ ਲਈ ਹੋਈ ਹੈ। ਵਰਨਾ ਡਾਕਟਰਾਂ ਦੇ ਹਿਸਾਬ ਨਾਲ ਮੈਂ 45 ਸਾਲ ਜਾਂ 50 ਸਾਲ ਦੀ ਉਮਰ 'ਚ ਬਿਲਕੁਲ 100% ਬਲਾਈਂਡ ਹੋਣ ਵਾਲਾ ਸੀਗਾ। ਅਗਰ ਹੈ ਤੇ ਸਮਝ ਲਓ ਮੇਰੀ ਸੋਚ ਦਾ ਹੀ ਇੱਕ ਰੀਜ਼ਨ ਹੈ, ਮਤਲਬ ਇੱਕ ਫਲ ਹੈ ਕਿ ਮੇਰੀ ਪੋਜ਼ਿਟਿਵ ਸੋਚ ਹੈ ਕਿ ਮੈਂ ਆਪਣੇ ਆਪ ਨੂੰ ਐਡੀ ਜਲਦੀ ਜਾਣ ਨਹੀਂ ਦੇਣਾ ਹੈ।
ਕੀ ਬਾਤ ਹੈ, ਕੀ ਬਾਤ ਹੈ!
ਹਾਂਜੀ।
ਸੋ ਤੁਸੀਂ ਦੇਖ ਲਿਆ ਕਿੰਨਾ ਕੁ ਜ਼ਿਆਦਾ ਹੌਸਲਾ ਹੈ। ਜੇਕਰ ਅੱਖਾਂ ਦੀ ਗੱਲ ਕੀਤੀ ਜਾਵੇ ਤੇ ਅੱਖਾਂ ਦੀ ਰੋਸ਼ਨੀ ਭਾਵੇਂ ਘੱਟ ਆ, ਪਰ ਬਿਲਕੁਲ ਵੀ ਨਹੀਂ ਦਿਖਾਈ ਦਿੰਦਾ, ਪਰ ਹੌਸਲਾ ਬਹੁਤ ਜ਼ਿਆਦਾ ਹੈ। ਜਿਵੇਂ ਕਿ ਸਰ ਨੇ ਕਿਹਾ, ਕਦੇ ਵੀ ਆਪਣੇ ਆਪ ਨੂੰ ਕਿਸੇ ਵੀ ਤਰੀਕੇ ਨਾਲ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਤੁਹਾਨੂੰ ਇਹਨਾਂ ਦੀ ਸਟੋਰੀ ਕਿੱਦਾਂ ਦੀ ਲੱਗੀ ਹੈ, ਇਹਨਾਂ ਦੀ ਗਾਇਕੀ ਕਿੱਦਾਂ ਦੀ ਲੱਗੀ ਹੈ, ਸਾਨੂੰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸਾਹਿਲ ਨਾਲ।